ਕੋਈ ਨਹੀਂ ਛੇਤੀ ਕਿਤੇ ਤਾਂ ਪਹਿਲੀ ਗੱਲ ਤਾਂ ਇੱਥੇ ਪ- ਪਹੁੰਚਦਾ ਕੋਈ ਨਹੀਂ, ਕਿਉਂਕਿ ਪਾਣੀ ਇੱਥੇ ਐਡਾ ਵੱਡਾ ਸੀ। ਹੁਣ ਜਿਹੜਾ ਛੋਟਾ ਪਾਣੀ ਹੋਇਆ ਤੇ ਹੁਣ ਦੋ ਦਿਨ ਹੋ ਗਏ ਇੱਥੇ ਪਹੁੰਚਣ ਲੱਗੇ ਨੇ। ਲੈਵਲ ਸਰ ਇੱਥੇ ਘੱਟ ਤੋਂ ਘੱਟ ਵੀ ਤਿੰਨ ਸਾਢੇ ਤਿੰਨ ਫੁੱਟ ਪਾਣੀ ਚੱਲ ਗਿਆ ਜੀ ਇੱਥੇ ਅੰਦਰਾਂ ਦੇ ਵਿੱਚ। ਉਂਝ ਦੇਖੀਏ ਬਾਹਰ ਤੇ ਬਾਹਰ ਤਾਂ ਚਾਰ ਪੰਜ ਫੁੱਟ ਪਾਣੀ ਚੱਲਣ ਗਿਆ ਸੀ।
ਕਿੰਨੇ ਕੁ ਦਿਨ ਦੇ ਫਸੇ ਹੋਏ ਸੀ ਇਸ ਹਾਲਾਤਾਂ ਦੇ ਵਿੱਚ?
ਇਹਨੂੰ ਸਰ ਹੋ ਗਏ ਨੇ ਵੀ ਬਾਈ ਦਿਨ ਹੋ ਗਏ ਨੇ, ਬਾਈ ਦਿਨ ਤੱਕ ਹੋ ਚੱਲਿਆ ਸਰ
ਜੀ। ਚਾਰ ਟਿਊਬਾਂ ਲਾ ਕੇ ਉੱਤੇ ਮੰਜਾ ਰੱਖ ਕੇ ਜਿਹੜਾ ਹੈ ਇਹਨਾਂ ਨੇ ਜੁਗਾੜੂ ਬੇੜੀ ਬਣਾਈ ਹੋਈ ਹੈ।
ਇਹ ਸਰ ਪਿੱਛੇ ਪਾਣੀ ਲੱਗ ਗਿਆ ਦੀਵਾਰ ਦੇ, ਹਾਲੇ ਨਾਲ ਪਿੱਛੇ ਪਾਣੀ ਹੈਗਾ, ਹਾਲੇ ਵੀ ਪੂਰਾ ਖਤਰਾ ਹੀ ਆ। ਮੰਨ ਕੇ ਚੱਲੋ ਵੀ ਇੱਥੇ ਵੀ ਜਦੋਂ ਜਿਵੇਂ ਜਿਵੇਂ ਪਾਣੀ ਸੁੱਕੇਗਾ, ਧੁੱਪ ਪਏਗੀ ਤੇ ਖਤਰਾ। ਅਸੀਂ ਤਾਂ ਬਾਹਰ ਹੁਣ ਬੈਠੇ ਹੋਏ ਹਾਂ ਤੰਬੂ ਤੋਂ ਉੱਪਰ, ਪਹਿਲਾਂ ਤੰਬੂ ਲਾਇਆ ਸੀ, ਤੰਬੂ ਤੋਂ ਵੀ ਥੱਲੇ ਆ ਗਏ ਹਾਂ। ਆਪਣੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਜਿਹੜੀ ਆਪਾਂ ਵੀ ਦੁਬਾਰਾ ਕਰਵਾ ਸਕੀਏ। ਮੰਗ ਕਰਦੇ ਹਾਂ ਵੀ ਆਪਣਾ ਜਿਹੜਾ ਵੀ ਕੋਈ ਦੇ ਸਕਦਾ ਮਦਦ ਤੇ ਆ ਜਿਹੜੀ ਦੇ ਸਕੇ ਸਾਨੂੰ ਵੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਫਿਰੋਜ਼ਪੁਰ ਦੇ ਪਿੰਡ ਨਵੀਂ ਗੱਟੀ ਰਾਜੋਕੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਹੁਣ ਵੀ ਹੜ੍ਹਾਂ ਦੀ ਮਾਰ ਹੇਠਾਂ ਜਿਹੜਾ ਹੈ ਪਰਿਵਾਰ ਜ਼ਿੰਦਗੀ ਜੀਣ ਨੂੰ ਮਜਬੂਰ ਹੈ। ਕਿਸ ਤਰੀਕੇ ਜਿਹੜੀ ਇੱਕ ਬੇੜੀ ਬਣਾਈ ਹੋਈ ਹੈ ਜੁਗਾੜੂ, ਚਾਰ ਟਿਊਬਾਂ ਲਾ ਕੇ ਉੱਤੇ ਮੰਜਾ ਰੱਖ ਕੇ ਜਿਹੜਾ ਹੈ ਇਹਨਾਂ ਨੇ ਜੁਗਾੜੂ ਬੇੜੀ ਬਣਾਈ ਹੋਈ ਹੈ। ਪਰ ਦੇਖ ਸਕਦੇ ਹੋ, ਇੱਕ ਵਾਰੀ ਕੈਮਰਾ ਪਰਸਨ ਨੂੰ ਕਵਾਂਗਾ ਕਿ ਦਿਖਾ ਦੇਣ ਕਿ ਕਿੰਨਾ ਕੁ ਜਿਹੜਾ ਹੈ ਪਾਣੀ ਦਾ ਲੈਵਲ ਹੁਣ ਵੀ ਜਿਹੜਾ ਹੈ ਅ, ਇਸ ਪਿੰਡ ਦੇ ਵਿੱਚ ਮੌਜੂਦ ਹੈ। ਕਿਸ ਤਰੀਕੇ ਜਿਹੜਾ ਹੈ ਇਹ ਲੋਕ ਨੇ ਤੁਰ ਕੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਦਸ ਦਿਨਾਂ ਤੋਂ ਜਿਹੜਾ ਹੈ ਪਾਣੀ ਦਾ ਲੈਵਲ ਹੌਲੀ ਹੌਲੀ ਘਟਣਾ ਜ਼ਰੂਰ ਸ਼ੁਰੂ ਹੋਇਆ, ਪਰ ਲਗਾਤਾਰ ਜਿਹੜਾ ਹੈ ਇਸ ਜਿਹੜੇ ਘਰ ਦਾ ਸੰਪਰਕ ਪਿੰਡ ਦੇ ਨਾਲ ਬਿਲਕੁਲ ਖਤਮ ਹੀ ਹੋ ਚੱਲਿਆ ਵੈ। ਦੇਖ ਸਕਦੇ ਹੋ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਅਸੀਂ ਗਰਾਊਂਡ ਜ਼ੀਰੋ ਤੋਂ ਫਿਰੋਜ਼ਪੁਰ ਦੇ ਪਿੰਡ ਨਵੀਂ ਗੱਟੀ ਰਾਜੂਕੇ ਤੋਂ ਸਾਂਝੀਆਂ ਕਰ ਰਹੇ ਨੇ। ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ, ਪਰ ਬੇੜੀ ਬਣਾ ਕੇ ਜਿਹੜਾ ਹੈ ਇਹਨਾਂ ਦੇ ਵੱਲੋਂ ਕਨੈਕਟ ਜ਼ਰੂਰ ਆਪਣਾ ਬਣਾਇਆ ਗਿਆ ਪਿੰਡ ਦੇ ਨਾਲ, ਪਰ ਕਿਤੇ ਨਾ ਕਿਤੇ ਜਿਹੜਾ ਹੈ ਪਾਣੀ ਕਰਕੇ ਬਿਲਕੁਲ ਇਹਨਾਂ ਦੀ ਕਨੈਕਟੀਵਿਟੀ ਜਿਹੜੀ ਹੈ ਖਤਮ ਹੋ ਚੱਲੀ ਸੀ। ਸੋ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਹੜ੍ਹ ਦੀ ਮਾਰ ਕਾਰਨ ਤਰਪਾਲਾਂ ਦੇ ਨਾਲ ਜਿਹੜਾ ਹੈ ਕੋਠੇ ਦੇ ਉੱਤੇ ਇਹਨਾਂ ਦੇ ਵੱਲੋਂ ਜਿਹੜੀ ਹੈ ਚੋਪੜੀ ਬਣਾਈ ਗਈ ਹੈ। ਜੀ ਬਾਈ ਜੀ, ਕੌਣ ਆਏ ਸੀ ਅੱਜ?
ਸਰ ਐਸਐਸਪੀ ਆਏ ਸੀ ਇੱਥੇ, ਦੇਖ ਕੇ ਚੱਲ ਗਏ ਨੇ। ਬਾਕੀ ਮੁਆਇਨਾ ਕੀਤਾ।
ਮੁਆਇਨਾ ਕੀਤਾ? ਵਾਅਦੇ ਕੀ ਕੀਤੇ?
ਵਾਅਦੇ ਸਰ ਕਹਿ ਕੇ ਗਏ ਨੇ ਕੱਲ ਤੋਂ ਤੁਹਾਡੀ ਛੱਤ ਦੀ ਮੁਰੰਮਤ ਕਰਾ ਦਾਂਗੇ ਵੀ ਕ- ਕੰਮ ਸ਼ੁਰੂ ਕਰਵਾ ਦਾਂਗੇ ਕੱਲ ਤੱਕ।
ਤੇ ਦੇਖੋ ਕੱਲ੍ਹ ਤੱਕ ਆਉਂਦੇ ਆ ਕਿ ਨਹੀਂ, ਇਹ ਤਾਂ ਹਲੇ ਆਉਣਗੇ ਪਤਾ।
ਹੂੰ ਕਿੰਨੇ ਕੁ ਦਿਨ ਦੇ ਫਸੇ ਹੋਏ ਸੀ ਇਸ ਹਾਲਾਤਾਂ ਦੇ ਵਿੱਚ?
ਇਹਨੂੰ ਸਰ ਹੋ ਗਏ ਨੇ ਵੀਹ ਬਾਈ ਦਿਨ ਹੋ ਗਏ ਨੇ, ਬਾਈ ਦਿਨ ਤੱਕ ਹੋ ਚੱਲਿਆ ਸਰ।
ਜੀ, ਸੋ ਦੇਖ ਸਕਦੇ ਹੋ ਵੀਹ ਬਾਈ ਦਿਨਾਂ ਤੋਂ ਜਿਹੜਾ ਹੈ ਬਾਈ ਹੋਣੀ ਪਰੇਸ਼ਾਨ ਸੀਗੇ। ਪਾਣੀ ਜਿਹੜਾ ਹੈ ਪੰਜ ਪੰਜ ਫੁੱਟ ਘਰਾਂ ਦੇ ਵਿੱਚ ਵੜਿਆ ਹੋਇਆ ਸੀ ਕੋਠੇ ਤੇ ਜਾ ਕੇ। ਫਿਰ ਰੋਟੀ ਪਾਣੀ ਸੰਸਥਾਵਾਂ ਪਹੁੰਚ ਰਹੀਆਂ ਸਨ ਇੰਨੇ ਕੁ ਪਾਣੀ ਦੇ ਵਿੱਚ?
ਸਰ ਕੋਈ ਨਹੀਂ ਛੇਤੀ ਕੀਤਾ ਤਾਂ ਪਹਿਲੀ ਗੱਲ ਤਾਂ ਇੱਥੇ ਪ- ਪਹੁੰਚਦਾ ਕੋਈ ਨਹੀਂ, ਕਿਉਂਕਿ ਪਾਣੀ ਇੱਥੇ ਐਡਾ ਵੱਡਾ ਸੀ। ਹੁਣ ਜਿਹੜਾ ਛੋਟਾ ਪਾਣੀ ਹੋਇਆ ਤੇ ਹੁਣ ਦੋ ਦਿਨ ਹੋ ਗਏ ਇੱਥੇ ਪਹੁੰਚਣ ਲੱਗੇ ਨੇ ਲੋਕੀ।
ਜੀ, ਕੀ ਸੇਵਾਵਾਂ ਲੈ ਕੇ ਪਹੁੰਚ ਰਹੇ ਨੇ ਹੁਣ?
ਹਾਂਜੀ। ਸਰ ਕੋਈ ਵੀ ਜਿਵੇਂ ਮੰਨ ਕੇ ਚੱਲ ਆਪਣਾ ਸਮਾਨ ਰਾਸ਼ਨ ਲੈ ਕੇ ਆਉਂਦੇ ਨੇ ਤੇ ਉਹੀ ਆਪਦਾ ਖਾ ਪੀ ਕੇ ਤੇ ਗੁਜ਼ਾਰਾ ਕਰੀਦਾ।
ਕਿੰਨੇ ਕੁ ਤਰੀਕ ਨੂੰ ਜਿਹੜੀ ਹੈ ਪਾਣੀ ਦੀ ਮਾਰ ਪੈ ਗਈ ਸੀ ਘਰਾਂ ਦੇ ਵਿੱਚ? ਕਿੰਨਾ ਅ, ਪਾਣੀ ਕਿੱਦਾਂ ਕਿੰਨਾ ਕੁ ਲੈਵਲ ਵੱਧ ਗਿਆ ਸੀਗਾ?
ਲੈਵਲ ਸਰ ਇੱਥੇ ਘੱਟ ਤੋਂ ਘੱਟ ਵੀ ਤਿੰਨ ਸਾਢੇ ਤਿੰਨ ਫੁੱਟ ਪਾਣੀ ਚੱਲ ਗਿਆ ਜੀ ਇੱਥੇ ਅ- ਅੰਦਰਾਂ ਦੇ ਵਿੱਚ।
ਜੀ,
ਉਂਝ ਦੇਖੀਏ ਬਾਹਰ ਤੇ ਬਾਹਰ ਤਾਂ ਚਾਰ ਪੰਜ ਫੁੱਟ ਪਾਣੀ ਚੱਲਣ ਡਿਆ ਸੀ।
ਹੁਣ ਕਿੰਨੇ ਕੁ ਦਿਨ ਪਾਣੀ ਦਾ ਠਹਿਰ ਠਹਿਰਾਵ ਰਿਹਾ ਘਰਾਂ ਦੇ ਵਿੱਚ?
ਪੰਦਰਾਂ ਤੋਂ ਵੀਹ ਦਿਨ ਹੋ ਗਏ ਨੇ।
ਪੰਦਰਾਂ ਤੋਂ ਵੀਹ ਦਿਨ। ਹੁਣ ਤਾਂ ਫਿਰ ਜਿਹੜੀਆਂ ਨੀਹਾਂ ਨੇ ਉਹ ਵੀ ਕਮਜ਼ੋਰ ਹੋ ਗਈਆਂ ਹੁਣ।
ਹਾਂਜੀ। ਨੀਹਾਂ ਕਮਜ਼ੋਰ ਹੋ ਗਈਆਂ ਇੰਨੀਆਂ ਜ਼ਿਆਦੀਆਂ, ਕਿਉਂਕਿ ਉਹ ਦਰਾਰਾਂ ਪੈ ਗਈਆਂ ਨੇ, ਧੁੱਪ ਲੱਗਣ ਲੱਗ ਪਈ, ਹੁਣ ਥੋੜ੍ਹਾ ਪਾਣੀ ਜਿਵੇਂ ਜਿਵੇਂ ਥੱਲੇ ਜਾ ਰਿਹਾ ਉਸ ਤਰ੍ਹਾਂ ਦਰਾਰਾਂ ਪੈ ਰਹੀਆਂ ਨੇ ਕਮਰਿਆਂ 'ਚ।
ਹੂੰ ਕਿੱਥੇ ਕਿ ਤਰੇੜਾਂ ਪਈਆਂ ਨੇ?
ਉਹ ਸਰ ਦੇਖ ਸਕਦੇ ਹੋ ਸਾਹਮਣੇ ਤੁਸੀਂ, ਇੱਧਰ ਅੱਗੇ ਵੀ ਦੇਖ ਸਕਦੇ ਜੀ ਤੁਸੀਂ।
ਆਓ ਬਾਈ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਣ ਕਿਸ ਤਰੀਕੇ ਜਿਹੜਾ ਹੈ ਤਰਪਾਲਾਂ ਦੇ ਵਿੱਚ ਰਹਿ ਕੇ ਇਹਨਾਂ ਦੇ ਵੱਲੋਂ ਜਿਹੜਾ ਗੁਜ਼ਾਰਾ ਕੀਤਾ ਗਿਆ। ਪੱਚੀ ਦਿਨਾਂ ਤੋਂ ਜਿਹੜਾ ਹੈ ਹਾਲ ਬੜੇ ਮਾੜੇ ਬਣੇ ਹੋਏ ਸੀ। ਨਵੀਂ ਗੱਟੀ ਰਾਜੂਕੇ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਸੈਨੇ ਵਾਲਾ ਬਾਰਡਰ ਆ ਫਿਰੋਜ਼ਪੁਰ ਦੇ। ਸੋ ਕਿ ਦੇਖ ਸਕਦੇ ਹੋ ਜਿਹੜੇ ਛੱਤਾਂ ਦੇ ਹਾਲ ਕੀ ਨੇ, ਦੀਵਾਰਾਂ ਦੇ ਵਿੱਚ ਬਿਲਕੁਲ ਤਰੇੜਾਂ ਪੈ ਚੁੱਕੀਆਂ ਨੇ, ਕਿਸੇ ਵੀ ਵੇਲੇ ਜਿਹੜੀ ਹੈ ਦੀਵਾਰ ਗਿਰ ਸਕਦੀ ਹੈ। ਤੇ ਅੱਜ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀਗੇ ਐਸਐਸਪੀ ਫਿਰੋਜ਼ਪੁਰ ਪਹੁੰਚੇ ਸਨ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਿਹੜਾ ਕੰਮ ਹੈ ਤੁਹਾਨੂੰ ਉਹ ਸ਼ੁਰੂ ਕਰਵਾ ਦਿੱਤਾ ਜਾਵੇਗਾ, ਪਰ ਦੀਵਾਰ ਬਿਲਕੁਲ ਜਿਹੜੀ ਹੈ ਦੇਖ ਸਕਦੇ ਹੋ ਤਰੇੜਾਂ ਨੇ। ਬਾਈ ਹੁਣ ਤਾਂ ਬੜਾ ਡਰ ਹੋਣਾ, ਕਿਸੇ ਵੇਲੇ ਜਿਹੜੀ ਹੈ ਕਿਸੇ ਵੇਲੇ ਜਿਹੜੇ ਇਹ ਛੱਤ ਡਿੱਗ ਸਕਦੀ ਹੈ, ਜਿਸ ਤਰੀਕੇ ਬਾਲਿਆਂ ਦੀ ਛੱਤ ਆ ਇਹ ਵੀ ਕਿਸੇ ਵੇਲੇ ਡਿੱਗ ਸਕਦੀ ਹੈ।
ਇਹ ਸਰ ਇੰਨਾ ਪਾਣੀ ਵੀ ਨਾਲ ਉੱਪਰ ਸੇ ਬਾਰਿਸ਼ ਇੰਨੀ ਹੋ ਰਹੀ ਥੀ ਪਰ ਕੀ
ਜਿਹੜੀ ਇਹ ਰੋਸ਼ਨੀ ਆ ਸੂਰਜ ਦੀ ਬਿਲਕੁਲ ਬਾਈ ਇਹ ਤਾਂ ਦੀਵਾਰ ਬਿਲਕੁਲ ਅਲੱਗ ਹੋ ਚੁੱਕੀ ਹੈ।
ਇਹ ਸਰ ਪਿੱਛੇ ਪਾਣੀ ਲੱਗ ਗਿਆ ਦੀਵਾਰ ਦੇ, ਹਾਲੇ ਨਾਲ ਪਿੱਛੇ ਪਾਣੀ ਹੈਗਾ, ਹਾਲੇ ਵੀ ਪੂਰਾ ਖਤਰਾ ਹੀ ਆ ਮੰਨ ਕੇ ਚੱਲੋ ਵੀ ਇੱਥੇ ਵੀ ਜਦੋਂ ਜਿਵੇਂ ਜਿਵੇਂ ਪਾਣੀ ਸੁੱਕੇਗਾ, ਧੁੱਪ ਪਏਗੀ ਤੇ ਖਤਰਾ।
ਹੂੰ
ਅਸੀਂ ਤਾਂ ਬਾਹਰ ਹੁਣ ਬੈਠੇ ਹੋਏ ਹਾਂ ਤੰਬੂ ਤੋਂ ਉੱਪਰ, ਪਹਿਲਾਂ ਤੰਬੂ ਲਾਇਆ ਸੀ, ਤੰਬੂ ਤੋਂ ਵੀ ਥੱਲੇ ਆ ਗਏ ਹੁਣ ਦੀਵਾਰਾਂ 'ਚ ਤਾਂ।
ਹੂੰ ਆਓ ਥੋੜਾ ਬਾਹਰ ਚੱਲਦੇ ਆ। ਇਹ ਗੁੜੀਆ ਵੀ ਹੁਣ ਕਿੰਨੇ ਕੁ ਪਰਿਵਾਰ ਹੋ ਇਸ ਘਰ ਦੇ ਵਿੱਚ?
ਇਹ ਮੇਰੀ ਗੁੜੀਆ ਜੀ। ਇਸ ਪਰਿਵਾਰ ਘਰ ਦੇ ਵਿੱਚ ਹੈਗੇ ਜੀ ਅਠਾਰਾਂ ਮੈਂਬਰ ਹੈ ਜੀ। ਹਾਂਜੀ, ਅਠਾਰਾਂ ਜਣੇ।
ਅਠਾਰਾਂ ਮੈਂਬਰ।
ਹਾਂਜੀ, ਅਠਾਰਾਂ ਲੋਕ ਰਹਿੰਦੇ ਜੀ।
ਗੁੜੀਆ ਪੜ੍ਹਦੀ ਹੈ?
ਹਾਂਜੀ, ਪੜ੍ਹਦੀ ਜੀ, ਤੀਸਰੀ ਕਲਾਸ 'ਚ ਪੜ੍ਹਦੀ।
ਕੰਮ ਕਾਰ ਕੀ ਕਰਦੇ ਹੋ, ਕਿਸ ਤਰੀਕੇ ਗੁਜ਼ਾਰਾ ਚੱਲਦਾ ਹੈ ਘਰ ਦਾ?
ਕੰਮ ਕੰਮ ਸਰ ਦਿਹਾੜੀ ਮਿਹਨਤ ਹੀ ਕਰਦੇ ਹਾਂ।
ਕਿੰਨੇ ਕੁ ਮਿਹਨਤ ਦੇ ਨਾਲ ਘਰ ਬਣਾਇਆ ਸੀ?
ਮਿਹਨਤ ਸਰ ਦੇਖੋ ਬੜੀ ਨਾਲ ਬਣਾਇਆ, ਹੁਣ ਕੀ ਹੁਣ ਆਪਣੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਜਿਹੜੀ ਆਪਾਂ ਵੀ ਦੁਬਾਰਾ ਕਰਵਾ ਸਕੀਏ।
ਮੰਗ ਕਰਦੇ ਅਸੀਂ ਵੀ ਆਪਣਾ ਜਿਹੜਾ ਵੀ ਕੋਈ ਦੇ ਸਕਦਾ ਮਦਦ ਤੇ ਆ ਜਿਹੜੀ ਦੇ ਸਕੇ ਸਾਨੂੰ ਵੀ।
ਸੋ ਬਾਈ ਜਿਹੜੇ ਨੇ, ਦੇਖ ਸਕਦੇ ਹੋ ਹਾਲਾਤ ਕਿੰਨੇ ਕੁ ਮਾੜੇ ਨੇ, ਮਦਦ ਦੀ ਗੁਹਾਰ ਲਾ ਰਹੇ ਨੇ। ਭਾਵੇਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਅੱਜ ਮੌਕੇ ਤੇ ਮੁਆਇਨਾ ਕਰਨ ਆਇਆ ਗਿਆ, ਬਟ ਇਹ ਜਿਹੜੀ ਛੱਤਾਂ ਦੇ ਜਿਹੜੇ ਹਾਲ ਬਣੇ ਹੋਏ ਨਾ, ਕਿਸੇ ਵੇਲੇ ਜਿਹੜੀ ਹੈ ਅ, ਛੱਤ ਡਿੱਗ ਸਕਦੀ ਹੈ। ਪੱਕੀ ਛੱਤ ਵੀ ਹੈ ਨਹੀਂ, ਬਾਲਿਆਂ ਦੀ ਛੱਤ ਹੈ ਤੇ ਫਰਸ਼ ਵੀ ਬਿਲਕੁਲ ਅ, ਗਾਰੇ ਦੇ ਨਾਲ ਭਰੀ ਹੋਈ ਹੈ, ਇਹ ਵੀ ਫਰਸ਼ ਪੱਕੀ ਨਹੀਂ। ਸੋ ਅ, ਜਿੱਥੇ ਤੱਕ ਵੀਡੀਓ ਜਾ ਰਹੀ ਹੈ ਤੇ ਜਿਹੜੇ ਲੋਕ ਦੇਖ ਰਹੇ ਦਰਸ਼ਕ ਸਾਨੂੰ, ਮੈਂ ਵੀ ਇਹੀ ਅ, ਤੁਹਾਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜੀ ਹੈ ਵੀਡੀਓ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਦਾ ਜਿਹੜਾ ਹੈ ਪਰਿਵਾਰ ਦੁਬਾਰਾ ਜਿਹੜਾ ਹੈ ਮੁੜ ਵਸ ਸਕਦਾ ਹੈ, ਕਿਉਂਕਿ ਜਿਹੜੇ ਹਾਲਾਤ ਬਣੇ ਨੇ, ਬਾਈ ਇੰਨਾ ਕੁ ਅ, ਸਮਰੱਥ ਨਹੀਂ ਹੈ ਕਿ ਜਿਹੜਾ ਦੁਬਾਰਾ ਤੋਂ ਆਪਣੇ ਘਰ ਰੈਨੋਵੇਟ ਕਰ ਸਕੇ। ਬਾਈ, ਪਿੰਡ ਕਿਹੜਾ ਹੈ? ਕਿਤ ਜੇ ਕਿਸੇ ਨੇ ਤੁਹਾਡੇ ਨੂੰ ਪੋਸਟ ਕਰਨਾ ਹੋਵੇ, ਕਿਵੇਂ ਕਰ ਸਕਦਾ ਹੈ?
ਸਰ, ਨਵੀਂ ਗੱਟੀ ਰਾਜੋ ਕੇ ਪਿੰਡ ਹੈ ਸਾਡਾ, ਸੈਣੀ ਵਾਲੇ ਬਾਰਡਰ ਤੋਂ ਚਾਰ ਕਿਲੋਮੀਟਰ ਅੱਗੇ ਪੈਂਦਾ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਜੀ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਫਿਰੋਜ਼ਪੁਰ ਤੋਂ ਅਮਿਤ ਦੀ ਖਾਸ ਰਿਪੋਰਟ।